Welcome to Khanna News Live. Hyundai Motor India Limited ਦੇ ਖੰਨਾ ਸਥਿਤ ਪਾਲ ਹੁੰਡਈ ਸ਼ੋਰੂਮ ਵਿੱਚ ਕੰਪਨੀ ਦੇ ਨਵੀਂ ਵੈਨਿਊ ਦੇ ਨਵੇਂ ਮਾਡਲ ਦੀ ਘੁੰਡ ਚੁਕਾਈ ਕੀਤੀ ਗਈ। ਇਸ ਮੌਕੇ ਹੋਏ ਸਾਦੇ ਅਤੇ ਪ੍ਰਭਾਵਸ਼ਾਲੀ ਪ੍ਰੋਗਰਾਮ ਦੌਰਾਨ ਮੁੱਖ ਮਹਿਮਾਨ ਵਜੋਂ ਪਹੁੰਚੇ ਸ਼੍ਰੀ ਗਣੇਸ਼ ਐਡੀਬਲਜ਼ ਖੰਨਾ ਦੇ ਮਾਲਕ, ਉੱਘੇ ਉਦਯੋਗਪਤੀ ਅ- ਅਤੇ ਸਮਾਜ ਸੇਵੀ ਵਰਿੰਦਰ ਸਿੰਘ ਗੁੱਡੂ ਨੇ ਨਵੀਂ ਵੈਨਿਊ ਕਾਰ ਦੀ ਘੁੰਡ ਚੁਕਾਈ ਕੀਤੀ। ਇਸ ਮੌਕੇ ਨਗਰ ਕੌਂਸਲ ਦੇ ਪ੍ਰਧਾਨ ਕਮਲਜੀਤ ਸਿੰਘ ਲੱਦੜ, ਦਿਨੇਸ਼ ਕੁਮਾਰ, ਉਦਯੋਗਪਤੀ ਤਜਿੰਦਰ ਸ਼ਰਮਾ, S B I ਦੇ ਚੀਫ ਮੈਨੇਜਰ ਰਾਜਨ ਚਾਮ, ਡਿਪਟੀ ਮੈਨੇਜਰ ਜਸਜੋਤ ਸਿੰਘ, ਗਗਨਦੀਪ ਸਿੰਘ ਅਤੇ ਇਕਬਾਲ ਖਾਨ ਵੀ ਹਾਜ਼ਰ ਸਨ। ਇਸ ਮੌਕੇ ਮੁੱਖ ਮਹਿਮਾਨ ਵਰਿੰਦਰ ਕੁਮਾਰ ਗੁੱਡੂ ਨੇ ਕਿਹਾ ਕਿ ਸ਼ੋਰੂਮ ਦੇ ਮਾਲਕ ਸ਼ਮਿੰਦਰ ਸਿੰਘ ਮਿੰਟੂ ਅਤੇ ਹਰਪ੍ਰੀਤ ਸਿੰਘ ਧੰਜਲ ਦੇ ਪਿਤਾ ਸਵਰਗਵਾਸੀ ਰਸ਼ਪਾਲ ਸਿੰਘ ਧੰਜਲ ਜੀ ਨੇ ਕਰੀ- ਪਿਛਲੇ ਚਾਰ ਦਹਾਕੇ ਤੋਂ ਵੀ ਵੱਧ ਸਮੇਂ ਤੋਂ ਕਾਰ ਮਕੈਨਿਕ ਦਾ ਕੰਮ ਕੀਤਾ ਹੈ। ਅੱਜ ਉਹਨਾਂ ਦੇ ਕਾਰਜ ਨੂੰ ਇਹ ਦੋਵੇਂ ਭਰਾ ਬੁਲੰਦੀਆਂ ਤੇ ਲਿਜਾ ਰਹੇ ਹਨ ਅਤੇ ਕੰਪਨੀ ਦੇ ਚਾਰ ਸ਼ੋਰੂਮ ਖੰਨਾ, ਪੋਹੀੜ, ਮਾਛੀਵਾੜਾ ਸਾਹਿਬ ਅਤੇ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਬੜੀ ਸਫਲਤਾ ਨਾਲ ਚਲਾ ਰਹੇ ਹਨ। ਉਹਨਾਂ ਧੰਜਲ ਭਰਾਵਾਂ ਨੂੰ ਵਧਾਈ ਦਿੰਦਿਆਂ ਕਿਹਾ ਕਿ ਹੋਰ ਵੀ ਦ੍ਰਿੜਤਾ ਨਾਲ ਰਸ਼ਪਾਲ ਸਿੰਘ ਧੰਜਲ ਜੀ ਦੇ ਸੁਪਨੇ ਨੂੰ ਸਾਕਾਰ ਕਰਨ ਲਈ ਉਤਸ਼ਾਹਿਤ ਕੀਤਾ। ਇਸ ਮੌਕੇ ਪਾਲ ਹੁੰਡਈ ਦੇ ਮਾਲਕ ਸ਼ਮਿੰਦਰ ਸਿੰਘ ਮਿੰਟੂ ਅਤੇ ਹਰਪ੍ਰੀਤ ਸਿੰਘ ਹੈਪੀ ਧੰਜਲ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਮੌਜੂਦਾ ਸਮੇਂ ਦੌਰਾਨ ਇਸ ਨਵੀਂ ਵੈਨਿਊ ਕਾਰ ਨੂੰ ਆਧੁਨਿਕ ਫੀਚਰਾਂ ਨਾਲ ਲੈਸ ਕਰਕੇ ਅਤੇ ਗ੍ਰਾਹਕਾਂ ਦੀ ਸਹੂਲਤਾਂ ਨੂੰ ਦੇਖਦੇ ਹੋਏ ਨਵੀਂ ਅੰਦਰੂਨੀ ਅਤੇ ਬਾਹਰੀ ਲੁੱਕ ਵਿੱਚ ਪੇਸ਼ ਕੀਤਾ ਹੈ। ਇਸ ਵਿੱਚ ਤਿੰਨ ਤਰ੍ਹਾਂ ਦੇ ਇੰਜਨ ਇੱਕ ਪੁਆਇੰਟ ਦੋ, ਇੱਕ ਪੁਆਇੰਟ ਜ਼ੀਰੋ ਟਰਬੋ ਅਤੇ ਇੱਕ ਪੁਆਇੰਟ ਪੰਜ ਡੀਜ਼ਲ ਆਟੋ ਵੇਰੀਐਂਟ ਵਿੱਚ ਪੇਸ਼ ਕੀਤਾ ਗਿਆ ਹੈ।
ਮਿੰਟੂ ਜੀ ਨੂੰ ਬਹੁਤ-ਬਹੁਤ ਮੁਬਾਰਕਬਾਦ, ਜਿਨ੍ਹਾਂ ਨੇ ਸਾਡੇ ਸ਼ਹਿਰ ਦਾ ਨਾਂ ਹੁੰਡਈ ਦਾ ਸ਼ੋਰੂਮ ਖੋਲ੍ਹ ਕੇ ਬਹੁਤ ਉੱਚਾ ਕੀਤਾ। ਉਹਦੇ ਪਿੱਛੇ ਇਹਨਾਂ ਦੀ ਜਿਹੜੀ ਸਾਰੀ ਕੰਟਰੀਬਿਊਸ਼ਨ ਹੈ, ਉਹ ਇਹਨਾਂ ਦੇ ਫਾਦਰ ਦੀ ਹੈ, ਕਿਉਂਕਿ ਇਹਨਾਂ ਦੇ ਫਾਦਰ ਸਾਹਿਬ ਨੇ ਆਪਣੀ ਚਾਲੀ ਸਾਲ ਦੀ ਰੈਪੂਟੇਸ਼ਨ ਬਣਾਈ। ਰੈਪੂਟੇਸ਼ਨ ਦੇ ਬਿਹਾਫ ਤੇ ਇਹਨਾਂ ਨੂੰ ਇੱਥੇ ਇਹ ਏਜੰਸੀ ਅਲਾਟ ਹੋਈ, ਕਿਉਂਕਿ ਕੋਈ ਵੀ ਕੰਪਨੀ ਜਦੋਂ ਏਜੰਸੀ ਦਿੰਦੀ ਹੈ, ਪਹਿਲਾਂ ਉਹ ਸਾਰੀ ਬੈਕਗ੍ਰਾਉਂਡ ਚੈੱਕ ਕਰਦੀ ਹੈ ਵੀ ਕੋਈ ਇਹ ਬੰਦੇ ਨੂੰ ਸਕਸੈਸਫੁਲੀ ਚਲਾ ਲੈਣਗੇ। ਪਰ ਇਹਨਾਂ ਦਾ ਜਿਹੜਾ ਰਿਪੇਅਰਿੰਗ ਦਾ ਸੀਗਾ, ਉਹ ਇਹਨਾਂ ਦੀ ਮਾਸਟਰੀ ਸੀ। ਇਹਨਾਂ ਦੇ ਫਾਦਰ ਸਾਹਿਬ ਗੱਡੀ ਖੜੀ ਦੇਖ ਕੇ, ਸਟਾਰਟ ਦੇਖ ਕੇ, ਕਿਉਂਕਿ ਮੈਨੂੰ ਉਹਨਾਂ ਬਹੁਤ ਮਿਲਣ ਦਾ ਮੌਕਾ ਮਿਲਿਆ, ਗੱਡੀ ਦੀ ਆਵਾਜ਼ ਦੇਖ ਕੇ ਹੀ ਦੱਸ ਦਿੰਦੇ ਸੀ ਵੀ ਇਹਦੇ ਵਿੱਚ ਕੀ ਨੁਕਸ ਹੈ। ਉਸੇ ਚੀਜ਼ ਦਾ ਬੈਨੀਫਿਟ ਨੈਕਸਟ ਜਨਰੇਸ਼ਨ ਨੂੰ ਮਿਲਿਆ, ਜਿਹੜਾ ਕਿ ਇਹਨਾਂ ਨੂੰ ਏਜੰਸੀ ਮਿਲੀ। ਫਿਰ ਇਹਨਾਂ ਨੇ ਆਪਣੇ ਬੱਚਿਆਂ ਨੂੰ ਉਹ ਐਜੂਕੇਸ਼ਨ ਦਵਾਈ, ਜਿਸ ਚੀਜ਼ ਨੂੰ ਇਹਨਾਂ ਨੇ ਹੈਂਡਲ ਕਰਨ ਵਾਸਤੇ ਅੱਜ ਇਹ ਚਾਰ ਸਟੇਸ਼ਨਾਂ ਤੇ, ਫਤਿਹਗੜ੍ਹ ਸਾਹਿਬ, ਪੋਹੀੜ, ਮਾਛੀਵਾੜਾ ਸਾਹਿਬ ਤੇ ਖੰਨਾ, ਤੇ ਪੰਜਵਾਂ ਕੰਪਨੀ ਇਹਨਾਂ ਨੂੰ ਲੁਧਿਆਣਾ ਵੀ ਆਫਰ ਕਰ ਰਹੀ ਹੈ। ਉਹ ਇਹਨਾਂ ਦੀ ਕੈਪੇਬਿਲਿਟੀ ਦੇਖ ਕੇ ਤੇ ਇਹਨਾਂ ਦੇ ਕੰਮ ਨੂੰ ਦੇਖ ਕੇ ਹੈ। ਨਹੀਂ ਇਹ ਕੰਪਨੀਆਂ ਤਾਂ ਇੱਕ ਏਜੰਸੀ ਦੇ ਕੇ ਦੂਜੀ ਦੀ ਗੱਲ ਵੀ ਨਹੀਂ ਕਰਦੀਆਂ। ਜਦੋਂ ਇਹਨਾਂ ਨੂੰ ਦੇਖਿਆ, ਫਿਰ ਇਹ ਸਾਰੀ ਜਗ੍ਹਾ ਨੰਬਰ ਇੱਕ ਪਰਫਾਰਮ ਕਰ ਰਹੇ ਨੇ। ਸਭ ਤੋਂ ਵੱਡੀ ਗੱਲ ਨੰਬਰ ਇੱਕ ਪਰਫਾਰਮ ਕਰਨਾ ਹੈ। ਉਸੇ ਕਰਕੇ ਅੱਜ ਜੇ ਕਾਰ ਲਾਂਚ ਹੋਈ ਹੈ ਤਾਂ ਇਹਨਾਂ ਦੇ ਸ਼ੋਰੂਮ ਤੇ ਵੀ ਇਸੇ ਕਰਕੇ ਲਾਂਚ ਹੋਈ ਹੈ ਵੀ ਇਹਨਾਂ ਦੀ ਪਰਫਾਰਮੈਂਸ ਸਾਰੀਆਂ ਏਜੰਸੀਆਂ ਨਾਲੋਂ ਬੈਟਰ ਹੈ, ਜਿਹੜੇ ਇਹਨਾਂ ਨਾਲੋਂ ਪੰਦਰਾਂ ਵੀਹ ਸਾਲ ਪੁਰਾਣੇ ਵੀ ਸੀਗੇ ਉਹਨਾਂ ਨਾਲ, ਕਿਉਂਕਿ ਮੇਰੀ ਤਾਂ ਰੂਟੀਨ 'ਚ ਇਹਨਾਂ ਨਾਲ ਇਸ ਟੌਪਿਕ ਤੇ ਗੱਲ ਹੁੰਦੀ ਰਹਿੰਦੀ ਹੈ। ਬਿਜ਼ਨਸ ਦੇ ਟਿਪਸ ਅਸੀਂ ਇਹਨਾਂ ਤੋਂ ਵੀ ਲੈਂਦੇ ਰਹਿੰਦੇ ਆ, ਇਹ ਸਾਨੂੰ ਵੀ ਦੱਸਦੇ ਰਹਿੰਦੇ ਨੇ ਵੀ ਕੀ ਚੀਜ਼ ਇੰਪਰੂਵ ਕਰਨੀ ਚਾਹੀਦੀ ਹੈ। ਤਾਂ ਸਾਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਸਾਡੇ ਸ਼ਹਿਰ 'ਚ ਇੱਕ ਕੰਪਨੀ ਬਹੁਤ ਜ਼ਿਆਦਾ ਤਰੱਕੀ ਕਰ ਰਹੀ ਹੈ, ਜਿਹੜਾ ਇੰਡੀਆ ਲੈਵਲ ਤੇ ਨਾਂ ਹੋ ਰਿਹਾ ਹੈ। ਸਟੇਟ ਲੈਵਲ ਤੇ ਹੋਣਾ, ਸ਼ਹਿਰ ਤੇ ਹੋਣਾ ਅਲੱਗ ਗੱਲ ਹੈ, ਇੰਡੀਆ ਲੈਵਲ ਤੇ ਇਹ ਸੇਲ ਦੇ ਵਿੱਚ ਪਰਫਾਰਮ ਕਰ ਰਹੇ ਨੇ। ਸੋ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਇਹਨਾਂ ਨੂੰ, ਇਸੇ ਤਰ੍ਹਾਂ ਤਰੱਕੀ ਕਰਦੇ ਰਹਿਣ।
ਤੇ ਮਾਨ ਸਾਹਿਬ, ਤੁਹਾਡਾ ਬਹੁਤ ਤੁਹਾਨੂੰ thank you. ਅੱਜ ਪੂਰੇ ਇੰਡੀਆ ਦੇ ਵਿੱਚ ਨਵੀਂ ਵੈਨਿਊ ਲਾਂਚ ਹੋਈ ਆ। ਫੁੱਲ ਮਾਡਲ ਚੇਂਜ ਜਿਹੜਾ ਹੈਗਾ ਵੈਨਿਊ ਆਇਆ ਤੇ ਬੜੀ ਪਪੂਲਰ ਕਾਰ ਰਹੀ ਹੈ ਇਹ। ਹੁਣ ਆਫਟਰ ਸੋ ਮੈਨੀ ਇਅਰਸ ਇਹਨੂੰ ਚੇਂਜ ਆਇਆ ਨਵਾਂ, ਇਹ ਵਰਜ਼ਨ ਟੂ ਹੈ ਇਹਦਾ ਤੇ ਇਹਦੇ ਵਿੱਚ ਨਵੇਂ ਫੀਚਰਸ ਐਡ ਹੋਏ ਨੇ ਬਹੁਤ ਸਾਰੇ ਤੇ ਦਸ ਮਾਡਲ ਅਪਰੋਕਸੀਮੇਟਲੀ ਹੈਗੇ ਨੇ ਟੋਟਲ। ਪੈਟਰੋਲ ਤੇ ਡੀਜ਼ਲ ਵਰਜ਼ਨ ਪਹਿਲਾਂ ਇਹਦਾ ਆ ਰਿਹਾ। ਅੱਜ ਅਸੀਂ ਬਹੁਤ ਅਮ, ਖੁਸ਼ੀ ਵਾਲਾ ਦਿਨ ਹੈ ਕਿ ਅਸੀਂ ਪੂਰੇ ਇੰਡੀਆ 'ਚ ਲਾਂਚ ਹੋਈ ਹੈ ਤੇ ਅਸੀਂ ਵੀ ਆਪਣੇ ਖੰਨੇ ਸ਼ੋਰੂਮ ਪਾਲ ਦੇ ਵਿੱਚ ਲਾਂਚ ਕੀਤੀ ਹੈ। ਅਸੀਂ ਧੰਨਵਾਦੀ ਹਾਂ ਵਿੰਦਰ ਜੀ ਦਾ, ਵਿੰਦਰ ਗੁੱਡੂ ਜੀ ਦਾ ਤੇ ਨਾਲ ਤੇਂਦਰ ਸ਼ਰਮਾ ਜੀ, ਸਾਡੇ ਪ੍ਰਧਾਨ ਜੀ, ਬੱਦਰ ਜੀ ਜਿਹੜੇ ਕਮੇਟੀ ਦੇ ਪ੍ਰਧਾਨ ਨੇ ਤੇ ਦਿਨੇਸ਼ ਮਾਂਟੂ ਜੀ ਸਾਡੇ ਬੈਂਕ ਦੇ ਚੀਫ ਆਏ ਨੇ ਜਿਹੜੇ ਸਾਡੇ ਐਸਬੀਆਈ ਤੋਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਉਮੀਦ ਕਰਦਾ ਕਿ ਜਿਹੜੀ ਇਹ ਨਾ ਈਕੋ ਫ੍ਰੈਂਡਲੀ ਕਾਰ ਹੈ ਇਹ ਔਰ ਯੂਥ ਦੀ ਜਿਹੜੀ ਹੈਗੀ ਹੈ ਇਹ ਡਿਜ਼ਾਇਰ ਹੈ ਕਾਰ, ਮਤਲਬ ਇਹ ਡ੍ਰੀਮ ਕਾਰ ਹੁੰਦੀ ਹੈ। Thank you.
ਸਭ ਤੋਂ ਪਹਿਲਾਂ ਇਹ ਜਿਹੜੀ ਵੈਨਿਊ ਲਾਂਚ ਹੋਈ ਹੈ, ਇਹ ਕਾਰ ਦਾ ਫੇਸਲਿਫਟ ਨੇ ਫੁੱਲ ਜਨਰੇਸ਼ਨ ਹੀ ਨਿਊ ਆਈ ਹੈ, ਜਿਹਦੇ ਚ ਕੰਪਨੀ ਨੇ ਪ੍ਰਾਈਸ ਨੂੰ ਕੋਈ ਨਹੀਂ ਹੈਕ ਕੀਤਾ, ਹਾਈਕ ਕੀਤਾ। ਜੋ ਪ੍ਰਾਈਸ ਪਹਿਲਾਂ ਸੀ, ਉਨੇ ਕੀ ਪ੍ਰਾਈਸ ਦੇ ਵਿੱਚ ਕਾਰ ਦਿੱਤੀ ਹੈ। ਪਲੇਟਫਾਰਮ ਨਵਾਂ ਹੈ, ਜਿਹਦੇ ਵਿੱਚ ਕੰਪਨੀ ਨੇ ਵੀਲ ਬੇਸ ਵਧਾਇਆ, ਵੀਲ ਬੇਸ ਨਾਲ ਕੈਬਿਨ ਸਪੇਸ ਵਧ ਗਈ ਕਾਰ ਦੀ, ਠੀਕ ਹੈ, ਸਿਟਿੰਗ ਕਪੈਸਿਟੀ ਵਧ ਗਈ। ਤੇ ਉਸ ਤੋਂ ਬਾਅਦ ਜੇ ਦੇਖੀਏ, ਵਿਡਥ ਵੀ ਕੀਤੀ ਹੈ ਕਾਰ ਦੀ ਚੌੜੀ, ਹਾਈਟ ਵੀ ਵਧਾਈ ਹੈ। ਤੇ ਇਹ ਤਿੰਨ ਇੰਜਨਾਂ ਦੇ ਵਿੱਚ ਇੰਟਰੋਡਿਊਸ ਕੀਤੀ ਹੈ ਕੰਪਨੀ ਨੇ, ਇੱਕ ਪੁਆਇੰਟ ਦੋ ਲੀਟਰ ਪੈਟਰੋਲ ਇੰਜਨ ਦੇ ਵਿੱਚ, ਇੱਕ ਪੁਆਇੰਟ ਜ਼ੀਰੋ ਟਰਬੋ ਪੈਟਰੋਲ ਇੰਜਨ ਦੇ ਵਿੱਚ ਤੇ ਇੱਕ ਪੁਆਇੰਟ ਪੰਜ ਡੀਜ਼ਲ ਇੰਜਨ ਦੇ ਵਿੱਚ, ਜਿਹੜਾ ਕਿ ਡੀਜ਼ਲ ਇੰਜਨ ਸਾਡਾ ਪਹਿਲਾਂ ਹੀ ਬਹੁਤ ਕਾਮਯਾਬ ਹੈ। ਕਰੇਟਾ ਚ, ਅਲਕਜ਼ਾਰ ਚ, ਵੈਨਿਊ ਚ ਆਲਰੇਡੀ ਚੱਲ ਰਿਹਾ ਸੀ। ਜਿਹੜਾ ਡੀਜ਼ਲ ਚ ਇਹਨਾਂ ਨੇ ਨਿਊ ਲਾਂਚ ਕੀਤਾ ਹੈ, ਆਟੋਮੈਟਿਕ ਵਰਜ਼ਨ ਲਾਂਚ ਕਰਤਾ ਹੈ, ਜਿਹੜਾ ਕਿ ਕਸਟਮਰ ਦੀ ਬਹੁਤ ਡਿਮਾਂਡ ਸੀ ਕਿ ਇਹ- ਇਹਦੇ ਵਿੱਚ ਆਟੋ ਆਣੀ ਚਾਹੀਦੀ ਹੈ ਡੀਜ਼ਲ ਦੇ ਵਿੱਚ, ਤੇ ਕੰਪਨੀ ਨੇ ਉਹਨੂੰ ਧਿਆਨ 'ਚ ਰੱਖਦੇ ਹੋਏ ਉਹ ਮਾਡਲ ਵੀ ਲਾਂਚ ਕੀਤਾ ਵਾ। ਤੇ ਜੇ ਆਪਾਂ ਗੱਲ ਕਰੀਏ ਪ੍ਰਾਈਸ ਟੈਗ ਦੀ, ਤੇ ਸੱਤ ਲੱਖ ਨੱਬੇ ਹਜ਼ਾਰ ਤੋਂ ਇਹ ਕਾਰ ਸਟਾਰਟ ਹੈ ਤੇ ਜੇ ਆਪਾਂ ਟੌਪ ਐਂਡ ਵੇਰੀਐਂਟ ਤੱਕ ਜਾਈਏ ਤੇ ਪੰਦਰਾਂ ਸਾਢੇ ਪੰਦਰਾਂ ਲੱਖ ਰੁਪਏ ਦਾ ਟੌਪ ਟੌਪ ਮੋਸਟ ਵੇਰੀਐਂਟ ਹੈ।
Thank you. Venue two point O ਜਿਹੜੀ ਹੁਣ ਲਾਂਚ ਕੀਤੀ ਅੱਜ ਆਪਾਂ ਨੇ, ਇਹ ਕੰਪਨੀ ਨੇ ਪੂਰੀ ਜਿਹੜਾ ਐਕਸਪੈਂਡ ਵਰਜ਼ਨ ਜਿਹੜਾ ਹੈਗਾ ਪਹਿਲਾਂ ਨਾਲੋਂ ਅਹ, ਮਤਲਬ ਬੋਲਡ ਲੁੱਕ ਦੇ ਵਿੱਚ ਇਹਨਾਂ ਨੇ ਜਿਹੜੀ ਲਾਂਚ ਕੀਤੀ ਆ, ਜਿਸ ਦੀ ਕਿ ਹਾਈਟ ਵੀ ਜ਼ਿਆਦਾ ਹੈਗੀ ਆ ਤੇ ਵਿਡਥ ਵੀ ਜ਼ਿਆਦਾ ਹੈਗੀ ਆ। ਤੇ ਇਸ ਦੇ ਨਾਲ ਨਾਲ ਅਡਾਸ ਲੈਵਲ ਟੂ ਜਿਹੜੇ ਇਹਦੇ ਵਿੱਚ ਫੀਚਰਸ ਨੇ, ਉਹ ਐਡ ਕੀਤੇ ਨੇ ਕੰਪਨੀ ਨੇ, ਜਿਹੜੇ ਕਿ ਆਪਣੇ ਅਹ, ਲੋਕਾਂ ਦੇ ਸੇਫਟੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਉਹ ਅਹ, ਜਿਹੜੀ three sixty views, ADAS, ਹਿੱਲ ਅਸਿਸਟ, ਇਦਾਂ ਦੇ ਮਤਲਬ ਤਕਰੀਬਨ ਤਕਰੀਬਨ ਅਹ ਸੱਤਰ ਤੋਂ ਉੱਪਰ ਜਿਹੜੇ ਜਿਹੜੇ ਸੇਫਟੀ ਫੀਚਰਸ ਨੇ, ਉਹ ਕੰਪਨੀ ਨੇ ਇਹਦੇ ਵਿੱਚ ਇੰਟਰੋਡਿਊਸ ਕੀਤੇ ਨੇ। ਇਹਦੇ ਨਾਲ ਨਾਲ ਯੂਥ ਦੀ ਤੁਸੀਂ ਪਸੰਦ ਦੀ ਗੱਲ ਕੀਤੀ ਆ, ਅਹ ਉਹਦੇ ਵਿੱਚ ਜਿਹੜਾ ਬੋਸ ਦਾ ਸਿਸਟਮ ਛੇ ਸਪੀਕਰ ਜਿਹੜਾ ਲੱਗਿਆ ਹੋਇਆ। ਇਸ ਦੇ ਨਾਲ ਨਾਲ ਸੇਫਟੀ ਦੀ ਆਪਾਂ ਗੱਲ ਕੀਤੀ ਸੀ ਤਾਂ ਛੇ ਜਿਹੜੇ ਸਟੈਂਡਰਡ ਏਅਰ ਬੈਗਸ ਨੇ, ਆਲ ਡਿਸਕ ਬ੍ਰੇਕ ਨੇ। ਇਹ ਚੀਜ਼ਾਂ ਦੇ ਨਾਲ ਇੰਜਨ ਦੇ ਵੇਰੀਐਂਟ ਦੀ ਆਪਾਂ ਗੱਲ ਕਰੀਏ, ਤਿੰਨ ਇੰਜਨ ਵੇਰੀਐਂਟ ਇਹਦੇ ਵਿੱਚ ਆ ਚੁੱਕੇ ਨੇ, ਜਿਹਦੇ ਵਿੱਚ ਇੱਕ ਪੈਟਰੋਲ ਨਾਰਮਲ ਇੱਕ ਪੁਆਇੰਟ ਦੋ ਕੈਪਾ ਆ ਰਿਹਾ ਇੰਜਨ, ਇੱਕ ਇੱਕ ਪੁਆਇੰਟ ਦੋ, ਸੌਰੀ, ਇੱਕ ਪੁਆਇੰਟ ਜ਼ੀਰੋ ਜਿਹੜਾ ਟਰਬੋ ਇੰਜਨ ਆ ਰਿਹਾ ਤੇ ਡੀਜ਼ਲ ਦੀ ਆਪਸ਼ਨ ਇੱਕ ਪੁਆਇੰਟ ਤਿੰਨ, ਜਿਹੜੀ ਕਿ ਇਸ ਸੈਗਮੈਂਟ ਦੇ ਵਿੱਚ ਡੀਜ਼ਲ ਦੀ ਆਪਸ਼ਨ ਮਿਲਣੀ ਇੱਕ ਤਰ੍ਹਾਂ ਦੀ ਅਹ, ਫਿਲਹਾਲ ਦੀ ਡੇਟ ਦੇ ਵਿੱਚ ਇੰਪੋਸੀਬਲ ਹੈਗੀ ਆ। ਤੇ ਇੱਕ ਪੁਆਇੰਟ ਜਿਹੜਾ ਅਹ, ਇਹਦੇ ਵਿੱਚ ਪੰਜ ਲੀਟਰ ਹੈ ਨਾ, ਇੱਕ ਪੁਆਇੰਟ ਪੰਜ ਇੱਕ ਪੁਆਇੰਟ ਪੰਜ ਲੀਟਰ ਡੀਜ਼ਲ ਇੰਜਨ ਵਿੱਚ ਜਿਹੜਾ ਹੈ, ਉਹ U to ਦਾ ਉਹ ਆ ਰਿਹਾ ਕੰਪਨੀ ਦਾ, ਜਿਸ ਦੇ ਵਿੱਚ ਕਿ ਆਟੋਮੈਟਿਕ ਵਰਜ਼ਨ ਵੀ ਇਸ ਵਾਰ ਇਹਨਾਂ ਨੇ ਕੰਪਨੀ ਨੇ ਫੁੱਲੀ ਆਟੋਮੈਟਿਕ ਵਰਜ਼ਨ ਛੇ ਸਪੀਡ ਜਿਹੜਾ ਹੈ ਉਹ ਇੰਟਰੋਡਿਊਸ ਕੀਤਾ ਹੈ।
ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।